ਜੀ ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਪਹੁੰਚਿਆ ਜੀ ਆਪਾਂ ਮੋਟਰ ਤੇ ਗੇੜਾ ਮਾਰਨ, ਨਾਲ ਆਪਣੇ ਹੈਗੀ ਅਮਰੀਨ ਕੌਰ। ਸਤਿ ਸ਼੍ਰੀ ਅਕਾਲ ਬੁਲਾਓ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦਿਓ, ਬੁਲਾਓ ਸਤਿ ਸ਼੍ਰੀ ਅਕਾਲ ਹੱਥ ਜੋੜ ਕੇ। ਅਮਰੀਨ ਬੁਲਾਓ ਹੱਥ ਜੋੜ ਕੇ, ਸਤਿ ਸ਼੍ਰੀ ਅਕਾਲ ਬੁਲਾ ਦਿਓ ਹੱਥ ਜੋੜ ਕੇ, ਬੁਲਾ ਦਿਓ ਹੱਥ ਜੋੜ ਕੇ, ਬੁਲਾਓ ਹੱਥ ਜੋੜ ਕੇ। ਜਗਦੀ ਕਾਤੇ ਆ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲੀ ਵਾਰੀ ਚ ਬੁਲਾਇਆ ਕਰੋ। ਵਾਹਿਗੁਰੂ। ਹਾਂਜੀ, ਇੱਕ ਸਾਲ ਇੱਕ ਮਹੀਨੇ ਦੀ ਹੋ ਗਈ। ਵਾਹਿਗੁਰੂ ਸਤਨਾਮ। ਉਹ ਜੀ ਮਿੱਤਰੋ, ਆਹ ਪਲਾਟ ਹੈਗਾ ਆਪਣਾ ਪੰਦਰਾਂ ਸੌ ਨੌਂ ਦਾ ਜੀ। ਆਹ ਪਲਾਟ ਆਪਣਾ ਹੈਗਾ ਜੀ ਪੰਦਰਾਂ ਸੌ ਨੌਂ ਦਾ, ਤੇ ਚੈੱਕ ਕਰੋ, ਹੌਲੀ ਹੌਲੀ ਘੁਮਾਵਾਂਗੇ ਪਿਆਰ ਨਾਲ, ਦੇਖੋ। ਲਓ ਜੀ, ਤੁਹਾਡੇ ਸਾਹਮਣੇ ਆ ਕਿੱਦਾਂ ਦੀ ਫਸਲ ਹੈ। ਦੱਸਿਓ ਕੋਈ ਉੱਚਾ ਨੀਵਾਂ ਡੱਕਾ ਜਾਂ ਕੋਈ ਝੰਡਾ ਰੋਗ ਵਾਲਾ ਕੋਈ ਡੱਕਾ ਹੈਗਾ? ਆਹ ਲਓ, ਪੂਰਾ ਪਲਾਟ ਸਾਫ਼ ਹੈ ਬਿਲਕੁਲ। ਇਹ ਪਹਿਲਾਂ ਮਿੱਤਰੋ ਟਰੀਟਮੈਂਟ ਕਰਕੇ ਪੰਦਰਾਂ ਸੌ ਨੌਂ ਨੌਂ ਨੂੰ ਲਾਇਆ ਕਰੋ ਹਮੇਸ਼ਾ, ਪਨੀਰੀ ਪੱਟ ਕੇ ਤੇ ਪਨੀਰੀ ਬੀਜਣ ਲੱਗੇ, ਫੇਰ ਸਮਝ ਲਓ ਵੀ ਤੁਹਾਡਾ ਪਲਾਟ ਐਦਾਂ ਦਾ ਹੀ ਰਹੂਗਾ। ਜਿਹੜੀ ਵੀ ਦਵਾਈ ਲਾਉਣੀ ਚਾਹੁੰਦੇ ਹੋ ਥੱਲੇ। ਪਾਣੀ ਆਪਾਂ ਸੁਕਾਤਾ ਇਹਦਾ। ਆਹ ਪਲਾਟ ਆਪਣੇ ਹੈਗੇ ਨੇ ਛੱਬੀ ਦੇ। ਹਾਂਜੀ, ਮੋਢੇ ਲੱਗ ਜਾਓ, ਕਰੋ ਚੈੱਕ। ਹਾਲੇ ਤੱਕ ਪਰਮਾਤਮਾ ਦੀ ਕਿਰਪਾ ਨਾਲ ਇਹ ਵੀ ਠੀਕ ਹੈ, ਕਿਉਂਕਿ ਹੁਣ ਪੰਜ ਛੇ ਦਿਨ ਹੋ ਗਏ ਰੋਜ਼ਾਨਾ ਹੀ ਮਾੜਾ ਜਿਹਾ ਕਦੇ ਵੱਧ ਕਦੇ ਘੱਟ ਤੇ ਮੀਂਹ ਪੈ ਜਾਂਦਾ। ਤੇ ਅੱਜ ਪਰਮਾਤਮਾ ਨੇ ਬਹੁਤ ਵਧੀਆ ਦਿਨ ਲਾਇਆ, ਬਹੁਤ ਹੀ ਵਧੀਆ। ਧੁੱਪਾਂ ਸਵੇਰ ਤੋਂ, ਤੇ ਆਪਣੇ ਏਰੀਏ 'ਚ ਲਾਗੇ ਵੀਰ ਸਪਰੇਅ ਕਰਨਾ। ਦੇਖੋ ਸਪਰੇਅ ਦਾ ਕੰਮ ਹੋ ਗਿਆ ਸਟਾਰਟ। ਇੰਜਨ ਵਾਲੇ ਪੰਪ ਚੱਲਦੇ ਨੇ ਦੋ ਆਹ ਖੰਭੇ ਕੋਲ, ਥੋੜ੍ਹੇ ਜਿਹੇ ਦੂਰ ਨੇ। ਪਰਮਾਤਮਾ ਦੀ ਕਿਰਪਾ ਨਾਲ ਹਾਲੇ ਤੱਕ ਸਾਰੀ ਫਸਲ ਸਾਰੇ ਭਰਾਵਾਂ ਦੀ ਪੂਰੀ ਵਧੀਆ ਤੇ ਸੁੱਖ ਸਾਂਦੀ ਘਰੇ ਆਵੇ ਸਾਰਿਆਂ ਦੀ। ਲਓ ਜੀ, ਹਾਲੇ ਤੱਕ ਤਾਂ ਓਕੇ ਆ ਰਿਪੋਰਟ। ਅੱਗੇ ਹੁਣ ਜਿਹੜਾ ਮਹੀਨਾ ਡੇਢ ਮਹੀਨਾ ਦੋ ਰਹਿੰਦੇ ਨੇ ਜੋ ਵੀ, ਤੇ ਦੇਖਦੇ ਹਾਂ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ। ਜਿੱਦਾਂ ਦੀ ਤੁਸੀਂ ਸੇਵਾ ਕਰੋਗੇ ਉੱਦਾਂ ਦਾ ਤੁਹਾਨੂੰ ਫਲ ਮਿਲ ਜਾਣਾ।
ਕਰੋ ਚੈੱਕ। ਲਓ ਜੀ ਮਿੱਤਰੋ, ਆਹ ਪਲਾਟ ਵੀ ਕਰੋ ਚੈੱਕ, ਬਗੋਲੇ ਪੈ ਚੱਲੇ, ਪਾਣੀ ਇਹਦਾ ਵੀ ਸੁਕਾਇਆ ਵਾ। ਤੇ ਦੱਸੋ ਕਿੱਦਾਂ ਦਾ ਖੜਾ ਝੋਨਾ ਆਪਣਾ। ਅੱਜ ਤੁਹਾਨੂੰ ਖੇਤਾਂ ਦਾ ਗੇੜਾ ਮਰਾਉਨੇ ਆ। ਲਓ ਸਿਰੇ ਤੱਕ ਜੀ ਬੰਦਿਆਂ ਨੇ ਚੱਕ ਲਏ ਹਥਿਆਰ ਤੇ ਮੁਕੇਸ਼ ਬਾਈ ਵੀ ਰੈਡੀ ਹੋ ਗਿਆ, ਚੱਲੇ ਦਾਤੀਆਂ ਲੈ ਕੇ। ਆਹ ਝੋਨੇ ਦੇ ਵਿੱਚ ਜਿਹੜੇ ਮਾੜੇ ਮੋਟੇ ਕੱਖ ਨੇ ਉਹ ਕੱਢਣੇ ਨੇ, ਵਿੱਚ ਕਿਤੇ ਕਿਤੇ ਦੀਂਹਦਾ ਕੋਈ। ਚੱਲੇ ਰੋਟੀ ਪਾਣੀ ਖਾ ਕੇ ਆਏ ਨੇ ਤੇ ਹੁਣ ਉਰੇ ਕੱਢਣਗੇ ਤੇ ਸ਼ਾਮਾਂ ਨੂੰ ਫਿਰ ਜਾਮਣ ਵਾਲੀ ਮੋਟਰ ਤੇ ਉੱਧਰ ਛੇ ਖੇਤਾਂ ਦੇ ਵਿੱਚ ਤਿੰਨ ਕਿਆਰਿਆਂ 'ਚ ਨੇ ਇੱਧਰ ਮਾੜੇ ਮੋਟੇ ਕਹਿੰਦੇ ਕੱਢ ਦਈਏ। ਜੀ ਮਿੱਤਰੋ, ਇਹਦੇ ਨਾਲ ਮਿਲਾ ਕੇ ਚੱਲਦੀ ਆ ਲਪਾਈ, ਆ ਮਸ਼ੀਨ ਨਾਲ ਮਲਾਈ ਦਾ ਮਾਲ ਠੀਹਾ ਬਣਾਇਆ ਵਾ। ਤੇ ਆਹ ਕਰੋ ਚੈੱਕ, ਸਾਹਮਣੇ ਵਾਲੀ ਕੰਧ ਕਰਤੀ ਓਕੇ ਤੇ ਇੱਧਰਲੀ ਵੀ ਹੋ ਗਈ ਓਕੇ। ਲਓ ਜੀ ਮਿੱਤਰੋ, ਕਰਤਾ ਕਮਰਾ ਪਲਾਸਟਰ ਆ ਵੀ ਛੋਟਾ ਜਿਹਾ ਸੀ ਇਹ, ਤੇ ਅੱਜ ਹਨੇਰਾ ਵੀ ਪੈਂਦਾ ਸੀ, ਉਹਦੇ ਟਾਈਮ ਲੱਗ ਗਿਆ, ਦੋਵੇਂ ਜਾਣੇ ਲੱਗੇ ਹੋਏ ਨੇ। ਕਿੰਨੇ ਦਾ ਲੱਗਦਾ ਮਸਾਲਾ ਮਿਸਤਰੀ ਇਹ?
ਚਾਰ ਇੱਕ ਦਾ ਜੀ।
ਚਾਰ ਇੱਕ ਦਾ ਮਸਾਲਾ ਲਾਉਂਦੇ ਨੇ ਜੀ ਆਪਣੇ ਲਪਾਈ ਨੂੰ। ਤੇ ਉਰੇ ਕੱਢਣੀ ਆ ਕੰਧ, ਇਹਦੇ ਕਰਕੇ ਨਿਸ਼ਾਨੀ ਛੱਡ ਲਈ ਦੋਵੇਂ ਪਾਸੇ। ਚਾਰ ਜਾਣੇ ਨੇ, ਚਾਰ ਜਾਣਿਆਂ ਨੇ ਅੱਜ ਆਹ ਕਮਰਾ ਤੇ ਆਹ ਕੰਧ, ਇੰਨਾ ਕੁ ਕੰਮ ਦੇਖ ਲਓ ਵੀ ਤੁਸੀਂ ਕਵਰ ਕਰ ਲਿਆ। ਜਾਣੀ ਜਿਹੜੇ ਹਿਸਾਬ ਨਾਲ ਬੰਦੇ ਨੇ ਉਸ ਹਿਸਾਬ ਨਾਲ ਵਧੀਆ ਹੋ ਗਿਆ ਕਵਰ। ਔਰ ਹੈ ਵੀ ਮੇਨ ਗੱਲ ਕੋਰਾਂ ਵਾਲਾ ਸਾਈਡ ਤੇ ਕੋਰਾ ਦੇਖੋ ਖਿੱਚਿਆ ਪਿਆ ਮਿਸਤਰੀ ਨੇ ਪੂਰਾ ਕੰਮ, ਪੂਰਾ ਘੈਂਟ ਆ ਮਿਸਤਰੀ, ਦਿਨਾਂ 'ਚ ਮਕਾਨ ਖੜਾ ਕਰਤਾ।
ਕੋਠਾ ਚੱਕ ਕੇ ਮੋਨਾ ਬਾਹਰ ਕੱਢੋ।
ਤੇ ਬਹੁਤ ਵੀਰ ਕਹਿੰਦੇ ਨੇ ਵੀ ਕਿੰਨੇ ਸੌ ਕਿੰਨੇ ਸੌ ਫੁੱਟ ਏਰੀਆ ਮਿਸਤਰੀ ਕਹਿੰਦਾ ਤੂੰ?
ਇਹ ਥੱਲੇ ਵਾਲਾ ਛੱਬੀ ਸੌ ਹੋ ਗਿਆ ਜੀ, ਉੱਪਰ ਵਾਲਾ ਹੋਊਗਾ ਚੌਦਾਂ ਸੌ ਫੁੱਟ ਦੇ ਕਰੀਬ, ਛੱਬੀ ਚਾਰ ਹਜ਼ਾਰ ਬਿਆਲੀ ਸੌ ਫੁੱਟ ਏਰੀਆ ਹੋ ਗਿਆ ਟੋਟਲ ਆਪਣਾ।
ਬਿਆਲੀ ਤਰਤਾਲੀ ਸੌ ਹੈਗਾ। ਕਿੰਨੀ ਕਮਾਇਆ ਲੱਗ ਜੂ ਅੰਦਾਜ਼ਾ ਜਾਂ ਮੋਟਾ ਜਾਂ? ਬਹੁਤ ਵੀਰਾਂ ਦੇ ਕਮੈਂਟ ਆਏ ਵੇ ਦੀ।
ਬਿਆਲੀ ਸੌ ਦੇ ਤਕਰੀਬਨ ਲਾ ਕੇ ਚਲੋ ਤੁਸੀਂ ਪੰਜਾਹ ਪਚਵੰਜਾ ਲੱਖ ਦੇ ਗੇੜ ਨੂੰ।
ਪੰਜਾਹ ਪਚਵੰਜਾ ਲੱਖ ਦੇ ਗੇੜ ਪਹੁੰਚ ਜੂ ਹਨਾ, ਪੰਜਾਹ ਪਚਵੰਜਾ ਲੱਖ ਦੇ ਗੇੜ ਕੰਮ ਪਹੁੰਚ ਜੂਗਾ।
ਹਾਂ, ਪਚਵੰਜਾ ਲੱਖ ਦੇ ਗੇੜ ਨੂੰ।
ਮਕਾਨ ਕੰਪਲੀਟ ਹੁੰਦਾ ਥੋੜਾ ਮੋਟਾ ਵੱਧ ਵੀ ਸਕਦਾ ਤੇ ਥੋੜਾ ਮੋਟਾ ਘਟ ਵੀ ਸਕਦਾ।
ਪੰਦਰਾਂ ਸੌ ਰੁਪਏ, ਪੰਦਰਾਂ ਸੋਲਾਂ ਸੌ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਖਰਚਾ ਆ ਜਾਂਦਾ ਜੀ।
ਬਾਕੀ ਹੁਣ ਤੁਹਾਨੂੰ ਜਦ ਸਾਰਾ ਮਕਾਨ ਬਣ ਗਿਆ ਕੰਪਲੀਟ ਫੇਰ ਦੱਸਾਂਗੇ। ਹਲੇ ਕੰਮ ਚੱਲੀ ਜਾਂਦਾ, ਲੱਗੋ ਲੱਗਾ ਪੂਰੇ ਜ਼ੋਰਾਂ ਨਾਲ। ਰੋਜ਼ਾਨਾ ਤੁਹਾਨੂੰ ਪਤਾ ਜੀ ਮਕਾਨ ਬਣਾਉਣ ਲੱਗੇ ਬਹੁਤ ਜ਼ਿਆਦਾ ਮਾਇਆ ਲੱਗਦੀ ਆ। ਦੂਸਰਾ ਦਿਨ ਆ ਜੀ ਲਪਾਈ ਕਰਦਿਆਂ ਨੂੰ। ਇੱਕ ਦਿਨ ਦੋ ਬੰਦੇ ਤੀ, ਅੱਜ ਦੋ ਆਰ ਦੋ ਚਾਰ, ਛੇ ਜਾਣੇ ਟੋਟਲ ਹੋਏ ਨੇ ਇੰਨੀ ਜਗ੍ਹਾ 'ਚ। ਦੇਖਦੇ ਹਾਂ ਹੁਣ ਕੈ ਦਿਨ 'ਚ ਕੰਮ ਸਿਰੇ ਚਾੜਦੇ ਨੇ। ਗਰਮੀ ਬਹੁਤ ਆ, ਉਹਦੇ ਕਰਕੇ ਨਾਲ ਪੱਖਾ ਲਾਇਆ ਵਾ, ਜ਼ਰੂਰੀ ਵੀ ਆ। ਗਰਮੀ ਬਹੁਤ ਹੈ ਕਿਉਂਕਿ ਅੰਦਰ ਆ ਕੰਮ ਸਾਰਾ ਕਮਰਿਆਂ ਦਾ, ਹਵਾ ਘੱਟ ਪੈਂਦੀ ਆ।